ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Noor boutique ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਠੀਕ ਹੈ ਜੀ, ਅੱਜ ਦਾ ਜੋ ਮੇਰਾ ਮੇਨ ਮਕਸਦ ਹੈ, ਮੈਂ ਕੁਝ ਭੈਣਾਂ ਨੂੰ ਦੱਸਣਾ ਚਾਹਾਂਗੀ, ਜਿਹੜੀਆਂ ਭੈਣਾਂ ਮੇਰੀਆਂ ਘਰ ਦੇ ਵਿੱਚ stitching ਕਰਦੀਆਂ ਨੇ। ਸਭ ਤੋਂ ਪਹਿਲਾਂ ਤਾਂ ਇਹ ਆ ਵੀ ਮੇਰੀਆਂ ਜੋ ਭੈਣਾਂ, ਠੀਕ ਆ, ਪੜ੍ਹ ਰਹੀਆਂ ਨੇ ਜਾਂ ਪੜ੍ਹ ਕੇ ਹਟ ਗਈਆਂ ਨੇ, ਠੀਕ ਆ, ਉਹਨਾਂ ਨੂੰ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਲਈ ਸਭ ਤੋਂ ਵਧੀਆ ਤਰੀਕਾ ਇਹੀ ਆ ਕਿ ਉਹ ਸਿਲਾਈ ਦਾ ਕੰਮ ਸ਼ੁਰੂ ਕਰਨ। ਠੀਕ ਆ ਜੀ। ਸਿਲਾਈ ਦੇ ਕੰਮ ਦੇ ਵਿੱਚ ਇਹ ਆ ਕਿ ਆਪਾਂ ਘਰ ਦੇ ਵਿੱਚ ਹੀ ਬੈਠ ਕੇ ਇਸ ਨੂੰ ਸ਼ੁਰੂ ਕਰ ਸਕਦੇ ਹਾਂ। ਠੀਕ ਆ ਜੀ। ਇੱਕ ਮਸ਼ੀਨ ਚਾਹੀਦੀ ਆਪਣੇ ਕੋਲੇ, ਨੋਰਮਲ ਮਸ਼ੀਨ ਲੈ ਲਓ, ਠੀਕ ਆ। ਵੱਡੀ ਮਸ਼ੀਨ ਨਹੀਂ ਤਾਂ ਤੁਸੀਂ ਆਪਣੇ ਕਮਾ ਕੇ ਤੁਸੀਂ ਲੈ ਸਕਦੇ ਹੋ ਅੱਗੇ ਵਧਣ ਲਈ। ਠੀਕ ਆ ਜੀ। ਮਿਹਨਤ, ਹਰੇਕ ਭੈਣ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਹੋਣਾ ਚਾਹੀਦਾ। ਠੀਕ ਆ ਜੀ। ਰੱਬ ਨਾ ਕਰੇ ਤੁਹਾਡੇ 'ਤੇ ਕੋਈ ਇੱਦਾਂ ਦੀ ਮੁਸੀਬਤ ਆ ਜਾਵੇ, ਠੀਕ ਆ, ਤਾਂ ਤੁਸੀਂ ਕਿਸੇ ਤੋਂ ਮੰਗਣ ਲਈ ਮਜਬੂਰ ਨਾ ਹੋਵੋ। ਠੀਕ ਆ ਜੀ। ਸਿਲਾਈ ਦਾ ਕੰਮ ਬਹੁਤ ਹੀ ਜ਼ਿਆਦਾ ਮੇਰੀਆਂ ਭੈਣਾਂ ਲਈ ਬੈਨੀਫਿਟ ਆ। ਠੀਕ ਆ ਜੀ। ਤੁਸੀਂ ਆਪਦਾ ਘਰ ਬੈਠ ਕੇ, ਠੀਕ ਆ, ਕੰਮ ਤੁਸੀਂ ਬਹੁਤ ਸੋਹਣਾ ਕਰੋ ਤਾਂ ਕਿ ਖਿ ਕਸਟਮਰ ਦੀ ਖਿਚਾਅ ਤੁਹਾਡੇ ਵੱਲ ਹੋਵੇ। ਠੀਕ ਆ ਜੀ। ਤੁਸੀਂ ਕਿਸੇ ਤੋਂ ਮੰਗਣ ਲਈ ਕਾਬਿਲ ਨਾ ਹੋਵੋ ਵੀ ਤੁਸੀਂ ਹਾਂ ਤੁਹਾਨੂੰ ਕਿਸੇ ਦੇ ਹੱਥ ਮੰਗਣਾ ਪਵੇ। ਠੀਕ ਆ ਜੀ। ਤੁਸੀਂ ਘਰੇ ਬੈਠ ਕੇ ਹੀ ਸਿਲਾਈ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਕਰ ਸਕਦੇ ਹੋ। ਮੈਂ ਹੁਣ ਘਰ ਦੇ ਵਿੱਚ ਹੀ ਸਿਲਾਈ ਕਰਦੀ ਹਾਂ। ਠੀਕ ਆ ਜੀ। ਬਹੁਤ ਕਸਟਮਰ ਆ ਮੇਰੇ ਨਾਲ ਜੁੜੇ ਹੋਏ, ਠੀਕ ਆ, ਜੋ ਮੈਨੂੰ ਘਰੇ ਬੈਠੇ ਨੂੰ ਕੰਮ ਦੇ ਕੇ ਜਾਂਦੇ ਆ ਅਤੇ ਘਰੇ ਹੀ ਲੈ ਕੇ ਜਾਂਦੇ ਆ। ਠੀਕ ਆ। ਇਹ ਨਾ ਉਹ ਵੀ ਹਾਂ ਪੜ੍ਹੋ ਵੀ, ਜਿਹੜੀਆਂ ਮੇਰੀਆਂ ਭੈਣਾਂ ਪੜ੍ਹਾਈ ਕਰਦੀਆਂ ਨੇ, ਉਹ ਵੀ ਅੱਜ ਕੱਲ੍ਹ ਤਾਂ ਹੁਣ ਬੁਟੀਕ ਦਾ ਕੰਮ ਬਹੁਤ ਜ਼ਿਆਦਾ ਉਹਨਾਂ ਨੇ ਸ਼ੁਰੂ ਕੀਤਾ ਹੋਇਆ। ਠੀਕ ਆ। ਉਹ ਆਪਣੇ ਉਹਨਾਂ ਕੋਲ ਪੈਸਾ ਲਾ ਕੇ ਉਹ ਬੁਟੀਕ ਸ਼ੁਰੂ ਕਰਦੀਆਂ ਨੇ। ਬਹੁਤ ਹੀ ਖੁਸ਼ੀ ਹੁੰਦੀ ਆ ਜਦੋਂ ਕੋਈ ਭੈਣ ਆਪਣਾ ਬੁਟੀਕ ਸ਼ੁਰੂ ਕਰਦੀ ਆ। ਠੀਕ ਆ ਜੀ। ਅਤੇ ਅਤੇ ਉਹਨਾਂ ਨੂੰ ਦੇਖ ਕੇ ਹੀ ਸਾਡੇ ਵਰਗਿਆਂ ਨੂੰ ਹੌਸਲਾ ਹੁੰਦਾ। ਠੀਕ ਆ। ਮੈਂ ਕਈ ਭੈਣਾਂ ਦੀ ਵੀਡੀਓ ਦੇਖਦੀ ਹੁੰਦੀ ਹਾਂ ਬੁਟੀਕਾਂ ਵਾਲਿਆਂ ਦੀ। ਠੀਕ ਆ ਜੀ। ਬਹੁਤ ਹੀ ਸੋਹਣਾ ਕੰਮ ਕਰਦੀਆਂ ਨੇ ਉਹ, ਬਹੁਤ ਖੁਸ਼ੀ ਹੁੰਦੀ ਆ। ਅਤੇ ਜਿਹੜੀਆਂ ਭੈਣਾਂ ਮੇਰੀਆਂ ਨਹੀਂ ਕੰਮ ਕਰਦੀਆਂ, ਪਲੀਜ਼ ਉਹਨਾਂ ਲਈ ਮੇਰੀ ਇਹ ਵੀਡੀਓ ਆ ਵੀ ਤੁਸੀਂ ਘਰ ਬੈਠ ਕੇ ਆਪਣੇ ਪੇਰੈਂਟਸ ਦਾ ਸਹਾਰਾ ਬਣੋ। ਠੀਕ ਆ ਜੀ। ਅਤੇ ਆਪਣੇ ਸਹੁਰਾ ਪਰਿਵਾਰ ਦਾ ਸਹਾਰਾ ਬਣੋ, ਕਿਉਂਕਿ ਅੱਜ ਕੱਲ੍ਹ ਇੱਦਾਂ ਦਾ ਜ਼ਮਾਨਾ ਆ ਗਿਆ ਕਿ ਇੱਕ ਜਾਣੇ ਨਾਲ ਘਰ ਨਹੀਂ ਚੱਲਦਾ। ਠੀਕ ਆ ਜੀ। ਆਪਾਂ ਸਾਰਿਆਂ ਨੂੰ ਮਿਲ ਜੁਲ ਕੇ ਹੀ ਕੰਮ ਕਰਨਾ ਚਾਹੀਦਾ, ਕਿਉਂਕਿ ਮਹਿੰਗਾਈ ਦੇ ਹਿਸਾਬ ਨਾਲ ਸਾਰਿਆਂ ਨੂੰ ਕੰਮ ਕਰਨਾ ਚਾਹੀਦਾ, ਠੀਕ ਆ ਜੀ। ਘਰ ਦਾ ਕੰਮ ਨਿਬੇੜੋ ਤਾਂ ਤੁਸੀਂ ਇੱਕ ਸੂਟ ਆਰਾਮ ਨਾਲ ਇੱਕ ਦਿਨ ਦੇ ਵਿੱਚ ਕੱਢ ਸਕਦੇ ਹੋ, ਠੀਕ ਆ ਜੀ। ਦੋ ਜੋ ਵੀ ਤੁਹਾਡੇ ਪਿੰਡ ਵਿੱਚ ਸਿਲਾਈ ਚੱਲਦੀ ਹੈ, ਤਿੰਨ ਸੌ, ਚਾਰ ਸੌ, ਤੁਸੀਂ ਆਰਾਮ ਨਾਲ ਇੱਦਾਂ ਕਮਾਈ ਕਰ ਸਕਦੇ ਹੋ, ਠੀਕ ਆ ਜੀ। ਅਤੇ ਪਲੀਜ਼ ਮੈਂ ਮਾਈਂਡ ਨਾ ਕਰਿਓ ਮੇਰੀ ਵੀਡੀਓ 'ਤੇ ਵੀ ਹਾਂ ਸਾਰਿਆਂ ਨੂੰ ਇੱਦਾਂ, ਪਰ ਜਿਹੜੀਆਂ ਭੈਣਾਂ ਨੂੰ ਚਾਹਵਾਨ ਹੈਗਾ ਵਾ ਸਿਲਾਈ ਸਿੱਖਣ ਦਾ, ਠੀਕ ਆ, ਮੈਨੂੰ ਜ਼ਰੂਰ ਮੈਸੇਜ ਕਰੋ ਤਾਂ ਮੈਂ ਉਹਨਾਂ ਦੀ ਹੈਲਪ ਕਰ ਸਕਦੀ ਹਾਂ, ਠੀਕ ਆ ਜੀ। ਜਿਹੜੀਆਂ ਭੈਣਾਂ ਬਾਹਰ ਸਿੱਖ ਨਹੀਂ ਸਕਦੀਆਂ ਹੈਗੀਆਂ, ਤੁਸੀਂ ਮੈਨੂੰ ਦੱਸੋ, ਠੀਕ ਆ ਜੀ, ਮੈਂ ਤੁਹਾਨੂੰ ਜ਼ਰੂਰ ਮੋਟੀਵੇਟ ਕਰੂੰਗੀ, ਠੀਕ ਆ ਜੀ, ਜ਼ਰੂਰ ਤੁਹਾਡੀ ਹੈਲਪ ਕਰੂੰਗੀ ਜੋ ਜਿੰਨੇ ਕੁ ਜੋਗੀ ਮੈਂ ਹੈਗੀ ਹਾਂ, ਠੀਕ ਆ ਜੀ। ਅਤੇ ਉਮੀਦ ਕਰਦੇ ਹਾਂ ਤੁਹਾਨੂੰ ਮੇਰਾ ਇਹ ਸੁਨੇਹਾ ਵਧੀਆ ਲੱਗੇ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਜੋ ਮੇਰਾ ਇਹ ਸੁਨੇਹਾ ਹੋਰਾਂ ਦੇ ਕੋਲ ਵੀ ਪਹੁੰਚ ਸਕੇ, ਅਤੇ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ। Thank you.